ਘਰ ਦੇ ਆ ਰਹੇ ਸੀਗੇ ਮੇਰੇ ਸਰ ਜੀ, ਉਹਨਾਂ ਨੇ ਮਾਰੀ ਵਿੱਚ ਮਾਰੀ, ਬਾਅਦ ਚ ਪਤਾ ਨਹੀਂ ਕੀ ਹੋਇਆ, ਆਪਾਂ ਆਏ ਖੰਡੇ ਮਾਰਨ ਲੱਗ ਗਏ ਜੀ ਸਰ ਜੀ ਮੇਰੇ।
ਵਿੱਚ ਟੱਕਰ ਹੋ ਗਈ ਆਪਸ 'ਚ, ਉਹਨੇ 'ਚ ਮਾੜੀ ਮੋਟੀ ਬਹਿਸਬਾਜ਼ੀ ਸ਼ੁਰੂ ਹੋਈ ਜੀ। ਮੈਂ ਕਹਿੰਦਾ ਜੀ ਉਹਨਾਂ ਨੇ ਇੰਨਾ ਕੋ ਬਹਿਸਬਾਜ਼ੀ 'ਚ ਵਧਾ ਲਿਆ ਕੰਮ ਜੀ, ਉਹਨਾਂ ਨੇ ਮੁੰਡੇ ਇੰਨੇ ਬੁਲਾ ਲਏ, ਮੇਰੇ ਫਾਦਰ ਸਾਹਿਬ ਦੇ ਹੱਥੀਂ ਪਏ। ਉਹਨਾਂ ਨੇ ਜੀ ਮੇਰੇ ਫਾਦਰ ਸਾਹਿਬ ਦੇ ਮਾਰਨ ਨੇ ਕੜਾ ਮਾਰਨ ਇੱਕ ਦੋ ਮਾਰੇ, ਨਾਲ ਹੀ ਇਹ ਭਰਾਵਾਂ ਨੂੰ ਛੁਡਾਉਣ 'ਚ ਉਹਨਾਂ ਦਾਤ ਲਿਆ ਕੇ ਸਿੱਧੇ ਮੇਰੇ ਭਰਾ ਦੇ ਮੂੰਹ ਤੇ ਮਾਰਿਆ, ਮੁੰਡਾ ਅੱਗੇ ਖੜਾ ਜੀ।
ਮੈਂ ਕਿਹਾ ਮੈਡਮ ਤੁਸੀਂ ਸਾਈਡ ਤੇ ਲਾ ਲਓ, ਆਪਾਂ ਕੋਈ ਨਾ ਸਾਈਡ ਤੇ ਲਾ ਕੇ ਗੱਲ ਕਰਦੇ ਆ। ਪੂਰਾ ਜਾਮ ਹੋ ਗਿਆ। ਹਾਂ, ਬੁਲਟ ਤੇ ਸੀਗਾ, ਠੀਕ ਹੈ। ਮੇਰੇ ਬੁਲਟ ਤੇ ਵੀ ਸਕ੍ਰੈਚ ਪਏ, ਉਹਨਾਂ ਦਾ ਟਾਪਾ ਟੁੱਟਿਆ, ਠੀਕ ਹੈ ਨਾ। ਮੈਂ ਕਿਹਾ ਮੈਡਮ ਸਾਈਡ ਤੇ ਲਾ ਲਓ, ਕੋਈ ਗੱਲ ਨਹੀਂ।
ਵੀਰੇ ਗੱਲ ਕੋਈ ਐਕਸੀਡੈਂਟ ਨਹੀਂ ਸੀਗੀ, ਜਿਹੜੇ ਬੰਦੇ ਨੂੰ 40 50 ਬੁਲਾਏ ਆ, ਗੱਲ ਉੱਤੋਂ ਹੋਈ ਆ।
ਪਰ ਉਸ ਤੋਂ ਬਾਅਦ ਉਹ 40 50 ਮੁੰਡੇ ਆ ਗਏ ਵਿੱਚ ਨਸ਼ੇੜੀ ਸੀਗੇ।
ਤੂੰ ਚੈੱਕ ਕਰ ਲਓ, ਸੀਸੀਟੀਵੀ ਕੈਮਰਾ ਚੈੱਕ ਕਰ ਲਓ, ਸਾਰੇ ਕਰ ਲਓ। ਵੀਰੇ ਬਦਮਾਸ਼ੀ ਹੋਈ ਹੈ, ਠੀਕ ਹੈ ਨਾ? 30 40 ਬੰਦੇ ਆਏ ਆ, ਉਹਨੇ ਕਹੇ ਦਾਤ ਲਏ, ਉਹ ਲਏ ਆ। ਆ ਬ੍ਰਦਰ ਆ ਮੇਰਾ, ਠੀਕ ਹੈ ਨਾ? ਸਾਡਾ ਪਿਓ ਨਾਲ ਸੀਗਾ, ਇਹਨਾਂ ਨੇ ਪੂਰੀ ਬਦਮਾਸ਼ੀ ਕੀਤੀ ਆ। ਕੈਮਰਾ ਚੈੱਕ ਕਰ ਲਓ, ਠੀਕ ਹੈ ਨਾ? ਜਿੱਥੇ ਵੀ ਗਲਤ ਪਾਏ ਅਸੀਂ ਗੁਨਾਹਗਾਰ ਆ, ਬਾ ਜੋ ਜੋ ਕਹੋਗੇ ਆਪਾਂ ਕਰਾਂਗੇ ਬਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਯੁਵਨਬੇਰੀ ਮੌਜੂਦ ਹਾਂ ਲੁਧਿਆਣਾ ਦੇ ਸਮਰਾਲਾ ਚੌਂਕ ਦੇ ਵਿੱਚ, ਜਿੱਥੇ ਕਿ ਇੱਕ ਗੱਡੀ ਮੋੜਨ ਨੂੰ ਵਿਵਾਦ ਹੁੰਦਾ ਹੈ। ਦੋ ਪਾਰਟੀਆਂ ਦੇ ਆਪਸ ਦੇ ਵਿੱਚ ਜਿਹੜੀਆਂ ਝੜਪ ਪੈਂਦੀਆਂ ਨੇ, ਲੜਾਈ ਇੰਨੀ ਕੁ ਵੱਧ ਜਾਂਦੀ ਹੈ ਕਿ ਹਥਿਆਰਾਂ ਦਾ ਰੂਪ ਲੈ ਲੈਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਸਮਰਾਲਾ ਚੌਂਕ ਦੀਆਂ, ਜਿਹੜਾ ਕਿ ਇੱਥੇ ਟ੍ਰੈਫਿਕ ਜਿਹੜਾ ਲੱਗ ਜਾਂਦਾ ਇੱਥੇ। ਉਸ ਤੋਂ ਬਾਅਦ ਪੁਲਿਸ ਮੌਕੇ ਤੇ ਆਉਂਦੀ ਹੈ ਤੇ ਮੌਕੇ ਤੇ ਜਿਹੜੀ ਹੈ ਗੱਲਬਾਤ ਸਾਂਭਦੀ ਹੈ।
ਵੰਸ਼ ਜੀ। ਸਰ ਜੀ ਉਹ ਆ ਰਹੇ ਸੀਗੇ, ਘਰ ਦੇ ਆ ਰਹੇ ਸੀਗੇ ਮੇਰੇ ਸਰ ਜੀ, ਉਹਨਾਂ ਨੇ ਮਾਰੀ ਵਿੱਚ ਮਾਰੀ, ਬਾਅਦ ਚ ਪਤਾ ਨਹੀਂ ਕੀ ਹੋਇਆ, ਆਪਾਂ ਆਏ ਖੰਡੇ ਮਾਰਨ ਲੱਗ ਗਏ ਜੀ ਸਰ ਜੀ ਮੇਰੇ। ਖੰਡਾ ਸੀਗਾ ਜੀ, ਦਾਤ ਸੀਗਾ ਜੀ, ਕੜਾ ਸੀਗਾ ਜੀ, ਹੋਰ ਆ ਪਤਾ ਨਹੀਂ ਪੰਚ ਸੀਗਾ ਜੀ, ਹੋਰ ਪਤਾ ਨਹੀਂ ਕੀ ਸੀਗਾ, ਸਾਰੇ ਜਗ੍ਹਾ ਮਾਰੇ ਮੇਰੇ।
ਤੇ ਜਦ ਤੁਸੀਂ ਆਏ ਹੋ, ਕੋਈ ਪੁਰਾਣੀ ਰੰਜਿਸ਼ ਹੋ ਬੰਦਿਆਂ ਦੇ ਨਾਲ?
ਨਹੀਂ, ਸਾਨੂੰ ਜਾਣਦੇ ਹੀ ਨਹੀਂ ਸੀਗੇ ਜੀ, ਸਾਨੂੰ ਜਾਣਦੇ ਨਹੀਂ ਸੀਗੇ, ਪਤਾ ਨਹੀਂ ਕੌਣ ਆ। ਲੇਡੀ ਸੀਗੇ ਜੀ, ਉਹਨਾਂ ਨੂੰ ਛੇੜਿਆ ਆ, ਪਤਾ ਨਹੀਂ
ਕਿੰਨੇ ਲੋਕ ਸੀਗੇ?
ਤੇ 5 ਤੋਂ 6 ਜਾਣੇ ਸੀਗੇ ਜੀ।
ਕਿਸ ਤੇ ਸੀਗੇ, ਬਾਈਕਾਂ ਤੇ ਸੀ?
ਬਾਈਕਾਂ ਦੇ ਸੀਗੇ, ਬਾਈਕ ਆ ਖੜੀ, ਭੱਜ ਗਏ ਪਤਾ ਨਹੀਂ ਕਿੱਥੇ।
ਜਿਹੜੇ ਉਹ ਦੁਬਾਰਾ ਮੁੰਡੇ ਆਏ ਸੀਗੇ ਜਦੋਂ ਤੁਸੀਂ ਗੱਲ ਕਰਦੇ ਪਏ ਸੀ, ਉਹ ਮੁੰਡੇ ਕੌਣ ਸੀ ਜਿਹੜੇ ਦੁਬਾਰਾ ਲੜਨ ਆਏ?
ਉਹ ਜੀ ਉਹੀ ਸੀਗੇ ਜਿਹੜੇ ਭੱਜੇ ਸੀਗੇ, ਉਹੀ ਸੀਗੇ ਮੁੰਡੇ। ਹਾਂਜੀ।
ਪੁਲਿਸ ਹਾਲੇ ਤੱਕ ਨਹੀਂ ਪਹੁੰਚੀ ਮੌਕੇ ਤੇ, ਕਿਵੇਂ ਦੇਖਦੇ ਹੋ ਵੀ ਥਾਣਾ ਡਿਵੀਜ਼ਨ ਨੰਬਰ 7 ਕੋਲ ਆ?
ਸਰ ਜੀ ਆ ਚੌਂਕ ਹੈਗਾ ਅਗਲਾ, ਪਤਾ ਨਹੀਂ ਕਿਹੜਾ ਚੌਂਕ ਆ। ਸੀਗੀ ਇੱਥੇ ਪੁਲਿਸ ਸੀਗੀ, ਪਹੁੰਚੀ ਨਹੀਂ ਮੌਕੇ,
ਪ੍ਰਸ਼ਾਸਨ ਇੱਥੇ ਨੇੜੇ ਹੀ ਹੈ।
ਪਹੁੰਚੀ ਨਹੀਂ ਮੌਕੇ ਤੇ ਸਰ ਜੀ, ਪਹੁੰਚੀ ਨਹੀਂ ਮੌਕੇ ਤੇ।
ਮੈਨੂੰ ਫੋਨ।
ਹਾਂਜੀ ਬਾਈ, ਕੀ ਹੈ ਨਾਮ ਕੀ ਤੁਹਾਡਾ?
ਰੋਫਿਨ ਜੀ।
ਕੀ ਹੋਇਆ ਕਿ ਕਿੱਥੇ ਰਹਿਣ ਵਾਲੇ ਹੋ?
ਮੈਂ ਖੁਦ ਮਹੱਲੇ ਦਾ ਰਹਿਣ ਵਾਲਾ ਜੀ।
ਭਾਈ, ਹੋਇਆ ਕੀ ਅੱਜ?
ਮਹਾਰਾਜ, ਇਹ ਮੇਰੇ ਫਾਦਰ ਸਾਹਿਬ ਦਾ ਮੈਨੂੰ ਫੋਨ ਆਇਆ ਜੀ, ਕਹਿੰਦੇ ਕੋਈ ਮੁੰਡੇ ਨੇ ਆਪਸ ਵਿੱਚ ਟੱਕਰ ਹੋਈ ਸਾਡੀ।
ਫਾਦਰ ਸਾਹਿਬ ਦਾ ਕੀ ਨਾਮ ਹੈ?
ਪ੍ਰਵੀਨ ਸਿੰਘ ਜੀ, ਮੇਰੇ ਫਾਦਰ ਸਾਹਿਬ ਐਡਵੋਕੇਟ ਨੇ। ਆਪਸ ਵਿੱਚ ਇੱਧਰੋਂ ਨਿਕਲ ਰਹੇ ਸੀਗੇ, ਸਾਹਮਣੋਂ ਕੋਈ ਦੋ ਮੁੰਡੇ ਆ ਰਹੇ ਹੋਣੇ, ਮੇਰੇ ਮਦਰ ਨਾਲ ਸੀਗੇ, ਵਿੱਚ ਟੱਕਰ ਹੋ ਗਈ ਆਪਸ 'ਚ। ਉਹਨੇ 'ਚ ਮਾੜੀ ਮੋਟੀ ਬਹਿਸਬਾਜ਼ੀ ਸ਼ੁਰੂ ਹੋਈ ਜੀ।
ਮੈਂ ਕਹਿੰਦਾ ਜੀ ਉਹਨਾਂ ਨੇ ਇੰਨੇ ਕੋ ਬਹਿਸਬਾਜ਼ੀ 'ਚ ਵਧਾ ਲਿਆ ਕੰਮ ਜੀ, ਉਹਨਾਂ ਨੇ ਮੁੰਡੇ ਇੰਨੇ ਬੁਲਾ ਲਏ, ਮੇਰੇ ਫਾਦਰ ਸਾਹਿਬ ਦੇ ਹੱਥੀਂ ਪਏ। ਮੈਂ ਫੰਕਸ਼ਨ ਤੇ ਆਪਣੀ ਵਿਆਹ ਤੇ ਸੀਗਾ ਕਿਸੇ ਦੇ, ਮੈਂ ਵਿਆਹ ਤੋਂ ਮੈਨੂੰ ਫੋਨ ਆਇਆ ਫਾਦਰ ਸਾਹਿਬ ਦਾ, ਮੈਨੂੰ ਕਹਿੰਦੇ ਜੀ ਇੰਨੀ ਕੋਈ ਗੱਲ ਹੈ ਕਿ ਮੁੰਡੇ ਬੁਲਾ ਰਹੇ, ਇੱਕ ਵਾਰੀ ਗੱਲ ਨਾ ਵੱਜ, ਤੂੰ ਆ ਜਾ, ਇੱਥੇ ਵੈਸੇ ਮੁਲਾਜ਼ਮ ਖੜੇ ਆ। ਚਲੋ ਮੈਂ ਕਿਹਾ ਜੀ ਆ ਗਿਆ ਮੈਂ। ਜਿੰਨੀ ਦੇਰ 'ਚ ਮੇਰੇ ਦੋ ਭਰਾ ਆਪਾਂ ਪਹੁੰਚ ਗਏ ਪਹਿਲਾਂ ਟਾਈਮ ਸਿਰ, ਮੇਰਾ ਭਰਾ ਸੀ ਮੇਰਾ ਪਹੁੰਚ ਗਿਆ ਪਹਿਲਾਂ ਟਾਈਮ ਸਿਰ। ਉਹਨਾਂ ਨੇ ਜੀ ਮੇਰੇ ਫਾਦਰ ਸਾਹਿਬ ਦੇ ਮਾਰਨ ਨੇ ਕੜਾ ਮਾਰ ਇੱਕ ਦੋ ਮਾਰੇ, ਨਾਲ ਹੀ ਇਹ ਭਰਾਵਾਂ ਨੇ ਛੁਡਾਉਣ 'ਚ ਉਹਨਾਂ ਦਾਤ ਲਿਆ ਕੇ ਸਿੱਧੇ ਮੇਰੇ ਭਰਾ ਦੇ ਮੂੰਹ ਤੇ ਮਾਰਿਆ। ਮੁੰਡਾ ਅੱਗੇ ਖੜਾ ਜੀ, ਆਹ ਮੁੰਡਾ ਖੜਾ, ਪੰਚ ਪੰਚ ਇੱਧਰ ਆ, ਇੱਧਰ ਆ, ਆਹ ਦੇਖੋ ਜੀ, ਇਹ ਦਿਖਾਣਾ ਬੰਦਾ, ਮੂੰਹ ਤੇ ਉਹਨੇ ਦਾਤ ਮਾਰਿਆ ਸਿੱਧਾ ਲਿਆ ਕੇ ਜੀ। ਉਨੀ ਦੇਰ 'ਚ ਅਸੀਂ ਉਨੀ ਦੇਰ 'ਚ ਪਹੁੰਚੇ ਜੀ, ਅਸੀਂ ਉੱਧਰੋਂ ਹੀ ਗੱਡੀ 'ਚ ਛੱਡੀ ਤੇ ਅਸੀਂ ਭੱਜਦੇ ਆ ਆਪਣੀ ਪ੍ਰੋਟੈਕਸ਼ਨ ਲਈ ਅਸੀਂ ਵੀ ਮਾਰੀਆਂ। ਫਿਰ ਭਾਜੀ ਅਸੀਂ ਕਹਿੰਦੇ ਅਸੀਂ ਭਜਾਏ, ਮੁਲਾਜ਼ਮ ਕੋਲ ਖੜੇ ਸੀ ਸਾਹਮਣੇ, ਮੁਲਾਜ਼ਮ ਖੜੇ ਸੀ ਭਾਜੀ। ਉਹ ਮੁਲਾਜ਼ਮਾਂ ਨੇ ਕਹਿਣਾ ਮਜਾਲ ਹੈ ਭਾਜੀ ਇੱਕ ਮਿੰਟ ਵੀ ਅੱਗੇ ਆਏ ਹੋਣੇ ਯਾਰ ਇੰਨੇ ਯਾਰ, ਅਸੀਂ ਉੱਦਾਂ ਮੁਲਾਜ਼ਮ, ਮੈਂ ਕਹਿੰਦਾ ਭਾਈ ਥਾਣਾ ਕੋਲੇ ਮੁਲਾਜ਼ਮ ਕੋਲ ਖੜੇ ਯਾਰ, ਦਸ ਦਸ ਤਿੰਨ।
ਸਾਹਮਣੇ ਖੜੇ ਮੁਲਾਜ਼ਮ।
ਰੋਬਿਨ, ਉਹ ਕਹਿ ਰਹੇ ਨੇ ਕਿ ਪੁਲਿਸ ਦੇ ਸਾਹਮਣੇ, ਲੇਕਿਨ ਸਾਨੂੰ ਕਿਸੇ ਵੱਲੋਂ ਕੰਪਲੇਂਟ ਨਹੀਂ ਆਈ, ਨਾ ਸਾਡੇ ਕੋਲ ਕੋਈ ਹਜੇ ਤੱਕ ਵਾਕਿਆ ਪਤਾ ਲੱਗਾ। ਦੋਨੋਂ ਪਾਰਟੀਆਂ ਗੁੱਥਮ ਗੁੱਥਾ ਹੋਈਆਂ, ਮਾਮਲਾ ਕੀ ਸੀਗਾ?
ਭਾਈ ਸਾਡੇ ਨਾਲ ਭਾਜੀ ਕੋਈ ਪੁਰਾਣੀ ਰੰਜਿਸ਼, ਮੇਰੀ ਮਦਰ ਨਾਲ ਹੀ, ਮੇਰੇ ਫਾਦਰ ਨਾਲ ਯਾਰ ਦੱਸੋ ਕੁਛ। ਹਾਂਜੀ, ਮੈਂ ਨਹੀਂ ਜਾਣਦਾ।
ਜਾਣਦੇ ਹੋ?
ਸਾਨੂੰ ਕਹਿੰਦੇ ਅਸੀਂ ਤੁਹਾਨੂੰ ਦਿਖਾਉਂਦੇ ਅਸੀਂ ਬਸਤੀ 'ਚ ਕੀ ਲੱਗਦੇ ਇੱਥੇ। ਉਹਨਾਂ ਨੇ ਦੋ ਚਾਰ ਬੰਦਿਆਂ ਦਾ ਨਾਮ ਗਏ, ਕਹਿੰਦੇ ਇੱਧਰ ਫੋਨ ਕਰ ਸਨੀ ਨੂੰ।
ਇਹ ਮਾਮਲਾ ਜਿਹੜਾ ਤੁਹਾਨੂੰ ਦਿਖਾ ਰਹੇ।
ਕਿੰਨੀ ਦੇਰ ਤੋਂ ਪਿੱਛੇ ਲੱਗੇ ਹੋਏ ਸੀ?
ਮੈਂ ਤਾਂ ਕਹਿੰਦਾ ਇੱਥੇ ਟੱਕਰ ਹੋਈ ਜੀ ਇੱਥੇ, ਉਸ ਤੋਂ ਬਾਅਦ ਜੀ ਇੱਥੇ, ਉਸ ਤੋਂ ਬਾਅਦ ਇੱਥੇ ਲੜਾਈ ਹੋਈ ਇਹਨਾਂ ਦੀ ਮੋੜ ਤੇ ਫਾਦਰ ਸਾਹਿਬ ਦੀ। ਮੈਂ ਪਹੁੰਚਿਆ ਜੀ, ਉਹਨਾਂ ਨੇ ਅਸੀਂ ਭਜਾਏ ਇੱਧਰੋਂ ਹੀ, ਚਲੋ ਜ਼ਰੂਰੀ ਹੈ ਸਾਡੇ ਫਾਦਰ ਨੂੰ। ਮੈਂ ਕਹਿੰਦਾ ਜੀ ਦਾਤ ਖੰਡੇ ਇੱਕ ਮਿੰਟ 'ਚ ਇਕੱਠੇ ਹੋ ਗਏ ਮੁੰਡੇ ਇੱਥੇ ਲੋਕਲ ਦੇ ਹੀ ਨੇ ਜੀ, ਹੱਥੀ ਹੱਥੀ ਪਏ ਨੇ। ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਜੇ ਸਾਨੂੰ ਪੁਲਿਸ ਭਾਜੀ, ਪੁਲਿਸ ਆ ਸਾਹਮਣੇ ਖੜੀ ਭਾਜੀ, ਪੁਲਿਸ ਸਾਹਮਣੇ ਖੜੀ ਆ।
ਕਿੰਨੇ ਟਾਈਮ ਬਾਅਦ ਆਈ ਹੈ? ਕਿੰਨੇ ਟਾਈਮ ਬਾਅਦ ਆਈ?
ਹਾਂਜੀ, ਅਸੀਂ ਕਹਿੰਦੇ ਟ੍ਰੈਫਿਕ ਪੁਲਿਸ ਹੋਵੇ, ਉਹ ਵੀ ਆਪਾਂ ਛੱਡ ਦਈਏ, ਓਰੀਜਨਲ ਆਪਣੀ ਥਾਣੇ ਦੀ ਪੁਲਿਸ ਖੜੀ ਜੀ, ਉਹ ਵੀ ਨਹੀਂ ਕੁਝ ਕਰ ਸਕਦੀ ਤੇ ਅਸੀਂ ਕੀ ਕਰਾਂਗੇ?
ਹਾਂਜੀ,
ਅਸੀਂ ਫਿਰ ਆਪ ਮਾਰਾਂਗੇ, ਸਾਡੀ ਗਲਤੀ ਹੈ।
ਮੈਂ ਇਸ਼ਪ੍ਰੀਤ ਹਾਂ। ਮੈਂ ਪਿੱਛੇ ਬੈਠਾ ਸੀਗਾ, ਮੈਂ ਇਹਦਾ ਵੀਰੇ ਦਾ ਸਕਾ ਭਰਾ ਵਾਂ।
12 ਸਾਲ ਦਾ ਬੱਚਾ ਭਾਜੀ ਯਾਰ।
12 ਸਾਲਾਂ ਦਾ ਹੈ ਜੀ।
ਮੈਂ ਨਾ ਮੰਮਾ ਦੇ ਪਿੱਛੇ ਬੈਠ ਕੇ ਨਾ ਇੱਥੇ ਆਪਾਂ ਆ ਰਹੇ ਸੀਗੇ, ਆਪਾਂ ਮੂਵੀ ਦੇਖਣ ਜਾ ਰਹੇ ਸੀ ਅਸਲ। ਆਪਾਂ ਆਏ, ਆਪਾਂ ਆਪਣੀ ਸਾਈਡ ਤੇ ਸੀਗੇ, ਉਹ ਨਾ ਪਿੱਛੇ ਦੇਖਦੇ ਪਏ, ਆਪਾਂ ਆਨੇ ਪਏ ਆ, ਉਹਨਾਂ ਸਾਡੇ ਵਿੱਚ ਮਾਰੀ। ਆਪਾਂ ਇੱਥੇ ਆਈ, ਮੰਮਾ ਕਹਿੰਦੇ ਤੁਸੀਂ ਸਾਡੀ ਐਕਟਿਵਾ ਜਿਹੜੀ ਤੋੜੀ ਹੈ ਠੀਕ ਕਰਾ ਕੇ ਦਿਓ। ਮੇਰੀ ਮੰਮਾ ਨਾਲ ਹੱਥੋਂ ਪਾਈ ਹੋਣ ਲੱਗ ਗਈ, ਮੰਮਾ ਨੂੰ ਮੇਰੇ ਬੋਲੇ ਫਿਰ ਇੱਥੇ ਆਏ, ਮੇਰੀ ਮੰਮਾ ਨੂੰ ਆ ਕੇ ਨਾ ਉਹਨਾਂ ਨੇ ਹੱਥੋਂ ਪਾਈ ਕੀਤੀ। ਫਿਰ ਇੱਥੇ ਆਏ, ਮੇਰਾ ਪਾਪਾ ਸੀਗੇ ਨਾ, ਪਾਪਾ ਇੱਥੇ ਹੀ ਸੀਗੇ ਮੇਰੇ, ਪਾਪਾ ਨੂੰ ਬੁਲਾਇਆ, ਪਾਪਾ ਨਾਲ ਹੱਥੋਂ ਪਾਈ ਕਰਨ ਲੱਗੇ, ਮੈਂ ਧੱਕਾ ਮਾਰਿਆ ਤੇ ਉਹ ਇੱਕ ਮੁੰਡਾ ਸੀਗਾ, ਉਹਨੇ ਮੇਰੇ ਮਾਰੇ ਆ ਚਪੇੜਾਂ। ਨਹੀਂ ਜਾਣਦੇ ਨਹੀਂ ਸੀਗੇ, ਮੇਰੇ ਮਾਰੇ। ਉਸ ਤੋਂ ਬਾਅਦ ਚ ਫਿਰ ਬਾਕੀ ਦੋ ਭਰਾ ਆਏ ਵੀ ਸਾਡੇ, ਉਹ ਆਏ, ਉਹਨਾਂ ਨਾਲ ਹੱਥੋਂ ਪਾਈ ਹੋਈ, ਉਹਨਾਂ ਨੇ ਉਹਨਾਂ ਦੀ ਨੱਕ ਤੇ ਮਾਰਿਆ ਖੰਡਾ, ਖੂਨ ਆਉਣ ਲੱਗ ਗਿਆ ਉਹਨਾਂ ਦੇ।
ਮੇਰਾ ਰਾਹੁਲ ਕੁਮਾਰ।
40 50 ਦੇ ਇਕੱਠੇ ਹੋਏ ਆ, ਬੁਲਟ ਸਾਡਾ ਉੱਥੇ ਖੜਾ ਨਾ, ਚਾਬੀ ਇਹਨਾਂ ਕੋਲ
ਮਾਮਲਾ ਕੁਛ ਵੀ ਨਹੀਂ ਹੋਇਆ ਵੀਰੇ। ਮੈਂ ਉਧਰੋਂ ਆ ਰਿਹਾ ਸੀਗਾ, ਕ੍ਰੋਸਿੰਗ ਆ, ਮੈਂ ਉਧਰੋਂ ਆ ਰਿਹਾ, ਮੈਂ ਆਪਣੀ ਬਿਲਕੁਲ ਸਹੀ ਸਾਈਡ ਤੇ ਆ ਰਿਹਾ। ਚਲੋ ਆਪਾਂ ਨੂੰ ਰੋਂਗ ਸਾਈਡ ਵੀ ਕਈ ਵਾਰੀ ਕੋਈ ਕਹਿ ਦੇਵੇ, ਠੀਕ ਹੈ, ਆਪਾਂ ਸਹੀ ਆ ਰਹੇ ਆ। ਮੈਂ ਬਿਲਕੁਲ ਸਲੋ ਸੀਗਾ, ਉਧਰੋਂ ਲੇਡੀਜ਼ ਆ ਰਹੇ ਆ, ਨਾਲ ਪਿੱਛੇ ਉਹਦਾ ਬੇਟਾ ਬੈਠਾ ਸੀ। ਉਹਨੇ ਦੇਖਿਆ ਗੱਡੀ ਤੇਜ਼ ਆ ਰਹੀ ਆ, ਉਹਨੇ ਵਿੱਚ ਲਿਆ ਕੇ ਐਕਟਿਵਾ ਫੁੱਲ ਤੇਜ਼ ਰੇਸ ਦੇ ਦਿੱਤੀ, ਸਿੱਧਾ ਵਿੱਚ ਵੱਜੀ ਆ ਕੇ। ਉਸ ਤੋਂ ਬਾਅਦ ਡਿੱਗਣ ਤੋਂ ਬਚੇ ਆ, ਮੈਂ ਮੈਡਮ ਨੂੰ ਫੜਿਆ ਤੇ ਉਸ ਤੋਂ ਬਾਅਦ ਉਹਨੇ ਮੇਰੀ ਚਾਬੀ ਨੂੰ ਹੱਥ ਪਾ ਲਿਆ, ਕਹਿੰਦੀ ਤੇਰੇ ਮੈਂ ਚਪੇੜਾਂ ਮਾਰਨੀ ਆ। ਆ ਬੋਲਣ ਦਾ ਤਰੀਕਾ ਕੋਈ?
ਉਸ ਤੋਂ ਬਾਅਦ ਵੀਰੇ ਪੂਰੀ
ਲੇਡੀਜ਼ ਕਹਿੰਦੀ ਜੇ ਨਾ ਮੇਰੀ ਗੱਲ ਹੋਈ ਆ। ਮੈਂ ਕਿਹਾ ਮੈਡਮ ਤੁਸੀਂ ਸਾਈਡ ਤੇ ਲਾ ਲਓ, ਆਪਾਂ ਕੋਈ ਨਾ ਸਾਈਡ ਤੇ ਲਾ ਕੇ ਗੱਲ ਕਰਦੇ ਆ। ਪੂਰਾ ਜਾਮ ਹੋ ਗਿਆ। ਹਾਂ, ਬੁਲਟ ਤੇ ਸੀਗਾ, ਠੀਕ ਹੈ, ਮੇਰੇ ਬੁਲਟ ਤੇ ਵੀ ਸਕ੍ਰੈਚ ਪਏ, ਉਹਨਾਂ ਦਾ ਟਾਪਾ ਟੁੱਟਿਆ, ਠੀਕ ਹੈ ਨਾ। ਮੈਂ ਕਿਹਾ ਮੈਡਮ ਸਾਈਡ ਤੇ ਲਾ ਲਓ, ਕੋਈ ਗੱਲ ਨਹੀਂ।
ਵੀਰੇ ਗੱਲ ਕੋਈ ਐਕਸੀਡੈਂਟ ਨਹੀਂ ਸੀਗੀ, ਜਿਹੜੇ ਬੰਦੇ ਨੂੰ 40 50 ਬੁਲਾਏ ਆ, ਗੱਲ ਉਹ ਤੋਂ ਹੋਈ ਆ।
ਪਰ ਉਸ ਤੋਂ ਬਾਅਦ ਉਹ 40-50 ਮੁੰਡੇ ਆ ਗਏ, ਵਿੱਚ ਨਸ਼ੇੜੀ ਸੀਗੇ,
ਤੂੰ ਚੈੱਕ ਕਰ ਲਓ, ਸੀਸੀਟੀਵੀ ਕੈਮਰਾ ਚੈੱਕ ਕਰ ਲਓ, ਸਾਰੇ ਕਰ ਲਓ।
ਉਹਨਾਂ ਨੇ ਡਰਿੰਕ ਕੀਤੀ ਹੋਈ, ਵਿੱਚ ਕਈਆਂ ਨੇ ਚਿੱਟਾ ਲਾਇਆ ਹੋਇਆ, ਸਾਨੂੰ ਦਾਤ ਲੱਗੇ ਹੋਏ ਉਹਨਾਂ ਦੇ। ਸਾਨੂੰ ਕਹਿੰਦੇ ਤੁਸੀਂ ਦਾਤ ਲਾਏ, ਸਾਡੀਆਂ ਜੇਬਾਂ ਚੈੱਕ ਕਰ ਲਓ, ਕੁੜਤਾ ਹੀ ਸਿਰਫ ਇੱਕ ਜੇਬ ਆ,
ਪਰ ਉਹ ਕਹਿੰਦੇ ਸਰ ਬੜੀ ਦੇਰ ਤੱਕ ਪਿੱਛਾ ਕਰਦੇ ਆ ਰਹੇ ਸਰ।
ਉਹ ਬਾਈ ਕਿਹੋ ਤੋਂ ਮਰਜ਼ੀ ਕਰ ਲਓ, ਕੈਮਰਾ ਚੈੱਕ ਕਰ ਲਓ।
ਕੁਛ ਨਹੀਂ। ਆਹ ਕੈਮਰਾ ਲਗਾ, ਆਹ ਕੈਮਰਾ ਲਗਾ, ਬੰਦੇ ਝੂਠ ਬੋਲ ਸਕਦੇ, ਕੈਮਰਾ ਤੋਂ ਨਾ ਝੂਠ ਬੋਲ ਸਕਦਾ ਆ।
ਅਜੇ ਕੁਮਾਰ ਜੀ, ਅਜੇ ਕੁਮਾਰ, ਸੀਐਮਸੀ ਕੋਲ। ਵੀਰੇ ਬਦਮਾਸ਼ੀ ਹੋਈ ਹੈ, ਠੀਕ ਹੈ ਨਾ, 30 40 ਬੰਦੇ ਆਏ ਆ, ਉਹਨੇ ਕਹੇ ਦਾਤ ਲਏ, ਉਹ ਲਏ ਆ। ਆ ਬ੍ਰਦਰ ਆ ਮੇਰਾ, ਠੀਕ ਹੈ ਨਾ, ਸਾਡਾ ਪਿਓ ਨਾਲ ਸੀਗਾ, ਇਹਨਾਂ ਨੇ ਪੂਰੀ ਬਦਮਾਸ਼ੀ ਕੀਤੀ ਆ। ਕੈਮਰਾ ਚੈੱਕ ਕਰ ਲਓ, ਠੀਕ ਹੈ ਨਾ, ਜਿੱਥੇ ਗਲਤ ਪਾਏ ਅਸੀਂ ਗੁਨਾਹਗਾਰ ਆ, ਬਾਅਦ ਜੋ ਜੋ ਕਹੋਗੇ ਆਪਾਂ ਕਰਾਂਗੇ ਬਾਅਦ।
ਭਾਜੀ, ਥੋੜੀ ਦੇਰ ਪਹਿਲਾਂ ਲੜਾਈ ਵੀ ਹੋਈ ਹੈ ਇੱਥੇ ਫੁੱਟਪਾਥ ਤੇ, ਉਹ ਬੰਦੇ ਤੁਹਾਡੇ ਨਾਲ ਸੀਗੇ ਕਿ ਉਹਨਾਂ ਨਾਲ?
ਆਹ ਭਰਾ ਮੇਰਾ, ਮੈਂ ਨਾਲ ਮੇਰੇ ਫਾਦਰ ਸਾਹਿਬ, ਅਸੀਂ ਲੜਾਈ ਵਾਲੇ ਬੰਦੇ ਨਹੀਂ, ਸਾਡੇ ਅਸੀਂ ਕੰਮ ਵਾਲੇ ਬੰਦੇ ਆ, ਠੀਕ ਹੈ ਨਾ, ਤਾਂ ਤਿੰਨ ਖੜੇ ਆ ਅਸੀਂ, ਕੋਈ ਉਹ ਨਹੀਂ ਹੈਗੇ।
ਅਸੀਂ ਤਿੰਨ ਜਾਣੇ ਆ ਬਸ,
ਉਹ ਜਿਹੜੇ ਵਿਹਲੜ ਆ ਉਹ ਖੜੇ 40 50।
ਪੁਲਿਸ ਮੌਕੇ ਤੇ ਹੈਗੀ ਸੀ?
ਹਾਂਜੀ ਬਾਈ, ਤਿੰਨ ਬੰਦੇ ਸੀਗੇ, ਉਹ ਪੁਲਿਸ ਨੂੰ ਸਮਝੇ ਨਹੀਂ ਉਹਨੂੰ।
ਹੈਗੀ ਸੀ ਪਰ ਆਇਆ ਕੋਈ ਨਹੀਂ।
ਐਸਐਚਓ ਦਾ ਹੁਣ ਆਇਆ, ਗੱਡੀਆਂ ਦੋ ਪੁਲਿਸ ਹੁਣ ਆਈਆਂ, ਉਹ ਦੋ ਬੰਦੇ ਸੀਗੇ ਪੁਲਿਸ ਵਾਲੇ, ਭਾਵੇਂ ਪੀਸੀ ਵਾਲੇ ਸੀ, ਕੌਣ ਸੀ, I don't know, but
ਉਹਨਾਂ ਚੋਂ ਇੱਕ ਮੁੰਡੇ ਦੇ ਨੱਕ ਤੇ ਵੀ।
ਬਾਬੂ ਜੀ ਇਧਰ ਜਿਹਦੇ ਜਿਹਦੇ ਇੱਕ ਸੱਟ ਲੱਗੀ ਨਾ, ਜਿੱਦਾਂ ਹੁਣ ਤੁਸੀਂ ਖੜੇ ਨਾ ਸਾਰੇ, ਕਈ ਤਮਾਸ਼ਾ ਦੇਖ ਰਹੇ ਆ, ਕਈ ਗੱਲਾਂ ਸੁਣ ਰਹੇ ਆ, ਉਹ ਬੰਦੇ ਕਿ ਰਗੜਿਆ ਗਿਆ ਵਿੱਚ, ਇੱਕ ਬੰਦਾ ਵਿੱਚ ਰਗੜਿਆ ਗਿਆ, ਉਹ ਬੰਦਾ ਤੇ ਹੈ ਕਿ ਨਹੀਂ ਹੈ, ਠੀਕ ਹੈ ਨਾ, ਉਹ ਨਹੀਂ ਆ, ਉਹ ਜਿਹੜਾ ਆਇਆ ਪਤਾ ਲੇਟ, ਆਪਾਂ ਕਿਸੇ ਨੂੰ ਗਲਤ ਨਹੀਂ ਕਹਿੰਦੇ, ਜਿਹੜੇ ਬਦਮਾਸ਼ੀ ਹੋਈ ਪੂਰੀ ਹੋਈ ਆ।
ਝਗੜਾ ਵੀ ਹੈ ਤਾਂ ਇਕੱਠ ਹੀ ਬੜਾ ਹੋ ਗਿਆ, ਆਪਸ ਚ ਲੜਨ ਦਾ। ਇਹਨਾਂ ਦਾ ਐਕਟਿਵਾ ਦਾ ਤੇ ਮੋਟਰਸਾਈਕਲ ਦਾ ਪਿੱਛੋਂ ਝਗੜਾ ਹੋਇਆ, ਕੋਈ ਮੋਟਰਸਾਈਕਲ ਤੇ ਕੋਈ ਆ ਰਿਹਾ ਸੀਗਾ, ਐਕਟਿਵਾ ਲੱਗੀ ਨਾਲ, ਉਹਦੇ ਨਾਲ ਇਹਦਾ ਵਾਧਾ ਕਰ ਲਿਆ।
ਖੰਡੇ ਮਾਰੇ ਜੀ ਸਰ, ਖੰਡੇ ਮਾਰੇ, ਖੰਡੇ।
ਲੇਕਿਨ ਇੰਨਾ ਤਕੜਾ ਖੂਨੀ ਝੜਪ ਹੋ ਗਿਆ ਸਮਰਾਲਾ ਚੌਂਕ ਦੇ ਵਿੱਚ, ਪੁਲਿਸ ਕੋਲ ਖੜੀ ਇਹਨਾਂ ਦੇ ਕਹਿਣ ਦੇ ਮੁਤਾਬਿਕ, ਲੇਕਿਨ ਕੋਈ ਬਚਾਅ ਨਹੀਂ ਕੀਤਾ ਗਿਆ ਜਾਂ ਦੋਨਾਂ ਨੂੰ ਅਲੱਗ ਨਹੀਂ ਕੀਤਾ ਗਿਆ।
ਦੇਖੋ, ਬਚਾ ਅਲੱਗ ਕੀਤੇ ਇਹਨਾਂ ਨੂੰ, ਸਗੋਂ ਇੱਕ ਫੜ ਕੇ ਇੱਕ ਪਾਰਟੀ ਨੂੰ ਪਾਸੇ ਕੀਤਾ ਵੀ ਮੇਰੇ ਨਾਲ ਆਓ, ਮੈਂ ਥਾਣੇ ਜਾ ਕੇ ਰਿਪੋਰਟ ਲਿਖਾਨਾ। ਇਹ ਮੁੰਡੇ ਦੇ ਸੱਟ ਲੱਗੀ, ਮੈਂ ਕਿਹਾ ਆਓ ਜਾ ਕੇ ਰਿਪੋਰਟ ਲਿਖਾ ਕੇ ਮੈਡੀਕਲ ਕਰਾ ਕੇ ਇਹਨਾਂ ਤੇ ਪਰਚਾ ਹੋ ਜਾਏਗਾ।
ਕੋਈ ਦਾਤ ਸੀਗੇ ਉਹਨਾਂ ਦੇ ਹੱਥ ਵਿੱਚ?
ਨਹੀਂ, ਇਹਦੀ ਗੱਲ ਇਦਾਂ ਦੀ ਕੋਈ ਗੱਲਬਾਤ ਨਹੀਂ, ਹੱਥੋਂ ਪਾਈ ਹੋਏ ਜੋ ਹੋਇਆ
ਸੀਗੇ ਜੀ, ਬਾਅਦ ਚ ਵਿੱਚ ਮਾਰੇ ਉਹਨਾਂ ਨੇ ਸੀਗੇ, ਬਾਅਦ ਸੀਗੇ ਸਰ ਜੀ।
ਕੋਈ ਪਤਾ ਲੱਗ ਜੂਗਾ। ਆ ਸਾਰਾ ਕੈਮਰੇ ਲੱਗੇ, ਸਾਰਾ ਕੁਝ ਪਤਾ ਲੱਗ ਜੂਗਾ,
ਸਾਨੂੰ ਮੇਰੇ ਬੱਚੇ ਮੈਨੂੰ ਨਹੀਂ ਪਤਾ ਹੋਊਗਾ, ਦੱਸੋ।
ਪਤਾ ਲੱਗ ਜੂਗਾ ਇੱਥੇ ਸਾਰਿਆਂ ਕੋ। ਅਸੀਂ ਜਦੋਂ ਆਏ ਤੁਹਾਨੂੰ ਛਡਾਇਆ ਹੀ ਆ, ਦੋਨਾਂ ਨੂੰ ਛਡਾ ਹੀ ਸਕਦੇ ਆ।
ਭਰਾ ਦੇ ਬੱਚੇ, ਦੱਸੋ ਯਾਰ।
ਇੱਕ ਬੱਚੇ
ਦੋਨੇ ਵੱਖਰੇ ਕੀਤੇ ਜਾਨੂੰ, ਇਕੱਠ ਹੀ ਬੜਾ ਹੋ ਗਿਆ ਏ।
ਥਾਣਾ ਲਾਗੇ ਹੈ, ਕੋਈ ਮੁਲਾਜ਼ਮ ਆਇਆ ਨਹੀਂਗਾ?
ਨਹੀਂ, ਦੇਖੋ, ਹੋਈ ਲੜਾਈ ਹੱਥੋਂ ਹੱਥੀ ਹੋਈ ਹੈ। ਅਸੀਂ ਤਾਂ ਇੱਕ ਪਾਸੇ ਕਰ ਸਕਦੇ, ਉਹਨੂੰ ਪਾਸੇ ਕਰਦੇ, ਉਹ ਪੜੇ ਹੁੰਦੇ, ਇਹ ਪਾਸੇ ਕਰਦੇ ਤਾਂ ਉਹ ਇੱਧਰ ਆ ਚੜਦੇ, ਜਾਂ ਉਹਨੂੰ ਇਕੱਠ ਕਰ ਲਿਆ ਇਹਨਾਂ ਨੇ।
ਅੱਜ ਕੀ ਹੋਇਆ ਸੀਗਾ ਸਮਰਾਲਾ ਚੌਂਕ ਤੇ?
ਮੈਂ ਸਮਰਾਲਾ ਚੌਂਕ ਤੋਂ ਜਿਸ ਤਰ੍ਹਾਂ ਹੀ ਨਾ ਕਿ ਐਕਚੁਅਲੀ ਉੱਥੇ ਮੈਂ ਜੋਬ ਕਰਦੀ ਹਾਂ।
ਜੀ।
ਨਿਕਲੀ, ਮੇਰੇ ਹਸਬੈਂਡ ਸੀ, ਮੈਂ ਜਾਣਾ ਸੀ ਬੇਟੇ ਦੇ ਨਾਲ ਕਿਧਰੇ ਕੰਮ।
ਜੀ।
ਹਸਬੈਂਡ ਨੇ ਮੈਨੂੰ ਸਕੂਟਰੀ ਦਿੱਤੀ, ਨਾਲ ਹੀ ਹਜੇ ਹਸਬੈਂਡ ਸਮਰਾਲਾ ਚੌਂਕ 'ਚ ਹੀ ਸੀ।
ਜੀ। ਠੀਕ ਹੈ।
ਸਮਰਾਲਾ ਚੌਂਕ 'ਚ ਜਿੱਦਾਂ ਹੀ ਮੈਂ ਟਰਨ ਹੋਈ ਕਿ ਆਪਣੀ ਸਾਈਡ ਤੇ ਸੀ, ਉਹ ਗੁਰੂ ਅਰਜਨ ਦੇਵ ਨਗਰੋਂ ਮੁੰਡਾ ਆਇਆ ਇੱਕ, ਉਹਨੇ ਲਿਆ ਕੇ ਮੇਰੇ ਵਿੱਚ ਮਾਰਿਆ। ਮੈਂ ਬੁਲਟ ਮਾਰਿਆ ਐਡੀ ਜ਼ੋਰ ਦੀ। ਫਿਰ ਜਦੋਂ ਮੈਂ ਉਹਨੂੰ ਕਿਹਾ, ਮੈਂ ਕਿਹਾ ਤੁਹਾਡਾ ਧਿਆਨ ਕਿੱਧਰ ਸੀ? ਪਿੱਛੇ ਮੁੜ ਕੇ ਦੇਖ ਰਿਹਾ ਸੀ।
ਹੂੰ।
ਚਾਹੇ ਉੱਥੇ ਦੇ ਕੈਮਰੇ ਲੱਗੇ, ਉਹ ਵੀ ਚੈੱਕ ਕਰਾ ਲਓ ਭਾਵੇਂ।
ਹਾਂ ਹਾਂ।
ਤੇ ਮੈਂ ਉਹਨੂੰ ਇੰਨੀ ਗੱਲ ਕਹੀ, ਮੈਂ ਕਿਹਾ ਤੁਸੀਂ ਦੇਖ ਕਿੱਧਰ ਰਹੇ ਹੋ, ਚਲਾ ਕਿੱਧਰ ਰਹੇ ਹੋ?
ਹੂੰ।
ਤੇ ਉਲਟਾ ਮੈਨੂੰ ਮੈਂ ਕਹਿੰਦਾ ਤੂੰ ਕਿੱਧਰ ਦੇਖ ਰਹੀ ਹੈ? ਮੈਂ ਕਿਹਾ ਪਹਿਲੇ ਤੇ ਬੋਲਣ ਦੇ ਮੈਨਰ ਸਿੱਖੋ, ਮੈਂ ਤੁਹਾਡੇ ਤੋਂ ਏਜ 'ਚ ਕਿੰਨੀ ਵੱਡੀ ਹਾਂ।
ਹਾਂ ਹਾਂ।
ਤੇ ਫਿਰ ਮੁੜ ਕੇ ਨਾ ਨਾਲ ਹੀ ਨਾ ਮੈਨੂੰ ਕਹਿੰਦਾ ਤੂੰ ਦੇਖ। ਮੈਂ ਕਿਹਾ ਫਾਲਤੂ ਬੋਲਣ ਦੀ ਲੋੜ ਨਹੀਂ। ਫਿਰ ਨਾਲ ਹੀ ਮੇਰੇ ਨਾਲ ਹੱਥੋਂ ਪਾਈ ਹੋਣ ਲੱਗ ਗਿਆ। ਜਦੋਂ ਮੈਂ ਸਕੂਟਰ ਉਹਦੀ ਮੋਟਰਸਾਈਕਲ ਦੀ ਚਾਬੀ, ਮੈਂ ਕਿਹਾ ਮੇਰਾ ਸਕੂਟਰ ਜਿਹੜਾ ਤੋੜਤਾ ਇਹ ਠੀਕ ਕਰਾ। ਜੋ ਮੈਂ ਮੋਟਰਸਾਈਕਲ ਦੇ, ਉਹਨੇ ਨਾਲ ਹੀ ਮੇਰੇ ਗਲੇ ਤੋਂ ਫੜ ਲਿਆ। ਮੇਰੇ ਗਲੇ ਤੇ ਨਿਸ਼ਾਨ ਵੀ ਹੈ। ਗਲੇ ਤੋਂ ਫੜ ਲਿਆ। ਮੇਰਾ ਬੇਟਾ ਛੋਟਾ ਸੀਗਾ। ਮੁੜ ਕੇ ਉੱਥੇ ਸਾਰੇ ਇਕੱਠੇ ਹੋ ਗਏ ਸੀ ਸਾਈਡ ਤੇ, ਇਹ ਮੋਟਰਸਾਈਕਲ ਲੈ ਕੇ ਭੱਜਣ ਲੱਗਾ, ਮੈਂ ਸਕੂਟਰ ਲਾਤਾ ਅੱਗੇ। ਮੇਰੇ ਫਿਰ ਛੋਟੇ ਇਹਨਾਂ ਨੇ ਮੁੰਡੇ ਨੇ ਦੋ ਤਿੰਨ ਮੁੰਡਿਆਂ ਨੂੰ ਫੋਨ ਕੀਤਾ, ਛੋਟਾ ਬੇਟਾ ਨਾਲ ਸੀ, ਉਹਨੂੰ ਕੁੱਟਣ ਲੱਗ ਗਿਆ ਕਿ ਉਹਨੂੰ ਕੁੱਟਣ ਲੱਗ ਗਏ। ਜਦੋਂ ਮੈਂ ਉਹਨੂੰ ਛਡਾਇਆ, ਫਿਰ ਮੈਨੂੰ ਹੱਥੋਂ ਪਾਈ ਕਰਨ ਲੱਗ ਗਏ, ਮੇਰੇ ਘਸੁੰਨ ਮੁੱਕੇ ਮਾਰੇ, ਮੇਰੀ ਚੈਨੀ ਵੀ ਖੋਹ ਲਈ ਤੇ ਹੱਥ 'ਚ ਰਿੰਗਾਂ ਪਾਈਆਂ ਸੀ ਉਹ ਖੋਹ ਲਈਆਂ ਦੋ, ਮੇਰੇ ਕੰਨਾਂ 'ਚ ਟੋਪਸ ਸੀ ਉਹ ਖੋਹ।
ਕਿੰਨੇ ਜਾਣੇ ਸੀ ਇਹ?
ਇਹ ਤੇ ਜੀ ਪਹਿਲੇ ਤੇ ਜਿਹੜਾ ਮੁੰਡਾ ਸੀਗਾ ਇਕੱਲਾ ਸੀਗਾ। ਉਸ ਤੋਂ ਬਾਅਦ ਉਹਨੇ ਦੋ ਤਿੰਨ ਮੁੰਡਿਆਂ ਨੂੰ, ਜਦੋਂ ਮੈਂ ਮੋਟਰਸਾਈਕਲ ਸਾਈਡ ਤੇ ਲਵਾਇਆ ਨਾ, ਮੈਂ ਕਿਹਾ ਤੂੰ ਕੋਈ ਗੱਲ ਨਹੀਂ, ਸਾਈਡ ਤੇ ਖੜਾ ਕਰ। ਉਸੇ ਟਾਈਮ ਹਸਬੈਂਡ ਨੂੰ ਫੋਨ ਕੀਤਾ। ਇਹਨਾਂ ਨੂੰ ਫੋਨ ਕੀ ਕਰਨਾ ਸੀ, ਦੇਖ ਕੇ ਹੀ ਆ ਗਏ ਕੋਲ। ਤੇ ਉਸ ਤੋਂ ਬਾਅਦ ਇਹਨਾਂ ਮਤਲਬ ਕਿ ਇਹਨੇ ਮੁੰਡੇ ਮੁੰਡੇ ਬੁਲਾਏ।
ਕੋਈ ਤੇਜ਼ਧਾਰ ਹਥਿਆਰ ਵੀ ਸੀ ਇਹਨਾਂ ਕੋਲ?
ਤੇ ਇਸੇ ਹੱਥ ਤੇ ਪਤਾ ਨਹੀਂ ਜੀ ਕੀ ਸੀ, ਪਤਾ ਨਹੀਂ ਕੁਛ ਸੀਗਾ ਜਿਹੜਾ ਉਹ ਮੁੰਡੇ ਦੇ ਮਾਰਿਆ।
ਹਥਿਆਰ ਕੋਈ ਮਾਰਨ?
ਸਾਡੇ ਨਾਲ ਮੁੰਡਾ ਇੱਕ ਉਹ ਸੀ, ਮੇਰੀ ਸਕੜੰਜ ਦੇ ਉੱਤੇ ਪਤਾ ਨਹੀਂ ਕੀ ਮਾਰਿਆ, ਮੇਰੇ ਬਹੁਤ ਜ਼ਿਆਦਾ ਉਹਦੇ ਤੇ ਦਰਦ ਹੋ ਰਹੀ ਹੈ।
ਦੋਨਾਂ ਪੱਖਾਂ ਦੇ ਆਪਾਂ ਪੱਖ ਲਿੱਤੇ ਆ, ਦੋਨਾਂ ਪੱਖਾਂ ਨੇ ਇੱਕ ਦੂਜੇ ਦੇ ਆਰੋਪ ਲਾਉਂਦੇ ਹੋਏ ਕਿਹਾ ਹੈ ਕਿ ਜਿਹੜੀ ਹੁਣ ਪੁਲਿਸ ਇੱਥੇ ਦੇਖਦੇ ਹਾਂ ਕੀ ਕਾਰਵਾਈ ਕਰਦੀ ਹੈ ਤੇ ਸੀਸੀਟੀਵੀ ਜਿਹੜੇ ਆ ਖੰਗਾਲੇ ਜਾਣਗੇ ਪੁਲਿਸ ਵੱਲੋਂ ਤੇ ਦੇਖਣਾ ਹੋਏਗਾ ਕੌਣ ਗਲਤ ਹੈ, ਕੌਣ ਸਹੀ ਹੈ। ਹੁਣ ਆਉਣ ਵਾਲਾ ਸਮਾਂ ਦੱਸੇਗਾ।